ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਇਹਦੇ ਵਿੱਚ ਤੁਹਾਨੂੰ ਆਹ ਟੈਚੀ ਚੋਂ ਗਾਣੇ ਚੱਲਦੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਚੱਲਦੇ ਨੇ। ਪੁਰਾਣੇ ਰਿਕਾਰਡ ਨੇ ਇਹਦੇ ਵਿੱਚ, ਜਿਹੜੇ ਇਹ ਵਾਲੇ ਰਿਕਾਰਡ ਨੇਗੇ ਇਹ ਚੱਲਦੇ ਹੁੰਦੇ ਸੀ। ਇਹਨੂੰ ਆਪਾਂ ਸੈਕੰਡ ਜਨਰੇਸ਼ਨ ਦੇ ਰਿਕਾਰਡ ਕਹਿ ਸਕਦੇ ਹਾਂ। ਜਿਵੇਂ ਇਹ ਤੋਂ ਪਹਿਲਾਂ ਪੱਥਰ ਦੇ ਰਿਕਾਰਡ ਚੱਲਦੇ ਹੁੰਦੇ ਸੀ, ਉਦੋਂ ਬਾਅਦ ਜਿਹੜੇ ਇਹ ਰਿਕਾਰਡ ਲਾਂਚ ਹੋਏ ਨੇਗੇ। ਇਹ ਰਿਕਾਰਡ ਕਿਵੇਂ ਚੱਲਦੇ ਸੀ ਹੁਣ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਬਾਈ ਮਸ਼ੀਨ ਦੇ ਦਰਸ਼ਨ ਕਰਵਾ ਦੇ ਵਿੱਚੋਂ। ਇਹ ਇਹਦੇ ਵਿੱਚ ਰਿਕਾਰਡ ਹੁੰਦਾ ਸੀ, ਇੱਥੇ ਧਰ ਦਿੰਦੇ ਸੀ ਆਪਾਂ, ਇਹ ਇੱਦਾਂ ਸਰਕੂਲੇਟ ਕਰੂਗੀ, ਘੁੰਮੂਗੀ। ਆਪਣੇ ਪਹਿਲਾਂ ਵਿਆਹਾਂ ਦੇ ਵਿੱਚ ਜਿਹੜੇ ਮੰਜੇ ਜੋੜ ਕੇ ਸਪੀਕਰ ਲੱਗਦੇ ਹੁੰਦੇ ਸੀ, ਉਹਨਾਂ ਦੇ ਵਾਸਤੇ ਇਹੀ ਮਸ਼ੀਨ ਯੂਜ ਹੁੰਦੀ ਹੁੰਦੀ ਸੀ। ਇਹ ਜਿਵੇਂ ਆਪਾਂ ਗਾਣੇ ਸੈਂਸ ਕਰਨ ਲਈ ਡਾਈ ਵਾਂਗੂ ਡਾਈ ਹੈਗੀ, ਤੇ ਇਹਦੇ ਵਿੱਚ ਇੱਥੇ ਇੱਕ ਛੋਟਾ ਜਿਹਾ ਸਪੀਕਰ ਵੀ ਲੱਗਿਆ ਹੋਇਆ ਜਿਹੜਾ ਆਪਦੇ ਆਪ 'ਚ ਆਵਾਜ਼ ਕੱਢਦਾ ਗਾ। ਪਰ ਇੱਧਰ ਦੀ ਲਿਆ ਕੇ ਦਿਖਾਈ ਬਈ, ਇੱਥੇ ਜਿਹੜੀਆਂ ਇਹਦੀਆਂ ਲੀਡਾਂ ਲੱਗ ਜਾਂਦੀਆਂ ਸੀ ਆਊਟਪੁੱਟ ਵਾਸਤੇ, ਇੱਥੇ ਆਊਟਪੁੱਟ ਨੂੰ ਲੀਡਾਂ ਲੱਗ ਜਾਂਦੀਆਂ ਸੀ ਇਹ, ਜਿਹੜੀਆਂ ਕਿ ਵੱਡੇ ਯੂਨਿਟ ਨੂੰ ਆਊਟਪੁੱਟ ਦਿੰਦੀਆਂ ਸੀ। ਵੱਡੇ ਯੂਨਿਟ ਨੂੰ ਆਊਟਪੁੱਟ ਕਿੱਥੋਂ ਮਿਲਦੀ ਸੀ? ਇੱਧਰ ਇੱਕ ਐਂਪਲੀਫਾਇਰ ਲੱਗਿਆ ਹੁੰਦਾ ਸੀਗਾ। ਇਹ ਐਂਪਲੀਫਾਇਰ ਦੇ ਇੱਥੇ ਮਾਈਕ ਵੀ ਅਟੈਚ ਹੋ ਜਾਂਦਾ, ਜਾਂ ਇੱਥੋਂ ਇਹ ਤਾਰਾਂ ਨੇ ਜਿਹੜੀਆਂ ਵੱਡੇ ਯੂਨਿਟ ਨੂੰ ਵੱਡੇ ਸਪੀਕਰ ਗਾਹਾਂ ਜਾਂ ਕੋਈ ਵੀ ਸਪੀਕਰ ਜਿਹੜਾ ਚਲਾ ਸਕਦੇ ਸੀ ਆਪਾਂ, ਉਹਦੇ ਵਾਸਤੇ ਇਹ ਵਰਤੀਦਾ ਸੀਗਾ। ਇਹ ਪੂਰੀ ਮਸ਼ੀਨ ਦਾ ਸੈਟਅਪ ਆ ਜਿਹੜਾ ਇਲੈਕਟ੍ਰੋਨਿਕ ਮਸ਼ੀਨ ਆ ਇਹ। ਜਿਹੜੀ ਆਪਾਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਮਸ਼ੀਨ ਦਿਖਾਈ ਸੀ, ਉਹ ਹੱਥ ਨਾਲ ਚਾਬੀ ਦੇ ਕੇ ਮਸ਼ੀਨ ਚੱਲਦੀ ਸੀ, ਉਹਦੇ ਵਾਸਤੇ ਕੋਈ ਬਿਜਲੀ ਦੀ ਲੋੜ ਨਹੀਂ ਸੀ, ਉਹ ਬਿਲਕੁਲ ਫ੍ਰੀ ਆਫ ਕਾਸਟ ਚੱਲਣ ਵਾਲਾ ਕੰਮ ਸੀ ਉਹਦਾ। ਪਰ ਇਹਦੇ ਉੱਪਰ ਬਿਜਲੀ ਦੀ ਜਿਹੜੀ ਖਪਤ ਜ਼ਰੂਰੀ ਹੈਗੀ, ਲਾਈਟ ਦੇ ਨਾਲ ਹੀ ਇਹ ਚੱਲੂਗੀ। ਸੋ ਚੱਲੂ ਕਿਸ ਤਰ੍ਹਾਂ, ਤੁਹਾਨੂੰ ਗਾਣਾ ਪਲੇ ਕਰਕੇ ਦਿਖਾ ਦਿੰਨੇ ਆ। ਇੱਦਾਂ ਇਹਨੇ ਸਰਕਲ ਕਰਨਾਗਾ ਤੇ ਇੱਥੇ ਆਪਾਂ ਇਹਨੂੰ ਰੱਖ ਦੇਣਾਗਾ। ਇਸ ਤਰ੍ਹਾਂ ਜਿਹੜਾ ਇਹਨੇ ਪਲੇ ਕਰਨਾ। ਜਿਹੜਾ ਗਾਣੇ ਦੀ ਆਪਾਂ ਆਡੀਓ ਆ ਉਹ ਤੁਹਾਨੂੰ ਨਹੀਂ ਸੁਣਾ ਸਕਦੇ ਕਿਉਂਕਿ ਇਹਦੇ ਉੱਤੇ ਕਾਪੀਰਾਈਟ ਆ ਜਾਂਦਾਗਾ। ਕਾਪੀਰਾਈਟ ਦਾ ਕਰਕੇ ਤੁਹਾਨੂੰ ਇਹ ਚੀਜ਼ ਦਾ ਥੋੜੇ ਗਾਣੇ ਦੀ ਜਿਹੜੀ ਵੋਲਿਊਮ ਅਸੀਂ ਲਾਵਾਂਗੇ। ਸੋ ਦੋਸਤੋ, ਹੁਣ ਤੁਹਾਨੂੰ ਇਹ ਪਲੇ ਕਰਕੇ ਦਿਖਾਵਾਂਗੇ ਗਾਣਾ, ਜਿਹੜਾ ਕੁਝ ਕੁ ਸਕਿੰਟਾਂ ਦਾ ਹੀ ਪਲੇ ਕਰਕੇ ਦਿਖਾਵਾਂਗੇ, 4 ਤੋਂ 5 ਸਕਿੰਟ ਦਾ, ਕਿਉਂਕਿ ਜੇ ਜ਼ਿਆਦਾ ਲੰਬਾ ਗਾਣਾ ਜਿਹੜਾ ਪਲੇ ਕਰਦੀ ਤਾਂ YouTube ਜਿਹੜਾ ਕਾਪੀਰਾਈਟ ਦੇ ਦਿੰਦਾ। ਉਦਾਂ ਤਾਂ ਇਹ ਗਾਣੇ ਜਿਹੜੇ ਪੁਰਾਣੇ ਗਾਣੇ ਨੇ ਕਲਚਰ ਨਾਲ ਰਿਲੇਟਡ, ਜਿਵੇਂ ਕਹ ਲਈਏ ਆਪਾਂ, ਇਹ YouTube ਵਗੈਰਾ ਤੇ ਮਿਲਦੇ ਨਹੀਂ ਹੈਗੇ, ਪਰ ਫਿਰ ਵੀ ਕਈ ਵਾਰੀ ਕਿਸੇ ਨੇ ਆਪਣੇ ਜਿਹੜੇ ਚੈਨਲ ਦੇ ਉੱਪਰ ਅਪਲੋਡ ਕੀਤੇ ਪਏ ਹੁੰਦੇ ਨੇ ਤਾਂ ਕਾਪੀਰਾਈਟ ਦਾ ਜਿਹੜਾ ਸਿਸਟਮ ਬਣ ਜਾਂਦਾ। ਤੁਹਾਨੂੰ ਗਾਣਾ ਪਲੇ ਕਰਕੇ ਦਿਖਾਉਣੇ ਆ। ਇਹ ਸੁੱਚ ਦੇ ਉੱਤੋਂ ਇਹ ਜਿਹੜਾ ਪਲੇ ਹੋ ਜਾਂਦਾ ਸੀ, ਇਹਦੀ ਸਪੀਡ ਨੂੰ ਕੰਟਰੋਲ ਕਰਦਾ ਸੀ। ਜਿਵੇਂ ਆਪਾਂ ਫਾਸਟ ਕਰ ਲੈਂਦੇ ਆ ਗਾਣਾ ਗਾਉਣ ਵਾਸਤੇ ਜਾਂ ਕਿਵੇਂ ਸਲੋ, ਤਾਂ ਉਦੋਂ ਜਿਹੜਾ ਇਹ ਨਿੱਬ ਜਿਹੀ ਇਹਦੇ ਉੱਪਰ ਰੱਖ ਦੇਣੀ ਆ ਤੇ ਇਸ ਤਰ੍ਹਾਂ ਇਹਨੇ ਜਿਹੜਾ ਗਾਣਾ ਚੱਲਦਾ ਹੁੰਦਾ ਸੀਗਾ। ਤੇ ਇਹ ਇਹਦੇ ਵੋਲਿਊਮ ਨੂੰ ਵਧਾਉਣ ਘਟਾਉਣ ਵਾਸਤੇ ਲੱਗਿਆ ਹੁੰਦਾ ਸੀ। ਇਹ ਤੋਂ ਜਿਹੜੀ ਸਪੀਡ ਆ ਤੁਹਾਨੂੰ ਤੁਸੀਂ ਦੇਖੋਗੇ ਵੀ ਆਹ ਦੇਖੋ ਤੇਜ਼ ਹੋ ਗਈ ਇਹਦੀ, ਤੇ ਇੱਥੇ ਇਹ ਸਲੋ ਹੋ ਗਿਆ, ਬਿਲਕੁਲ ਸਲੋ ਸਲੋ ਗਾਣਾ ਗਾਊਗਾ, ਤੇ ਇੱਥੇ ਨਾਰਮਲ ਸਪੀਡ ਚੱਲੂਗੀ।
ਕਿਉਂਕਿ ਕੁਛ ਕੁ ਜਿਹੜੇ ਰਿਕਾਰਡ ਹੁੰਦੇ ਸੀਗੇ ਉਹ ਸਲੋ ਗਾਏ ਹੁੰਦੇ ਸੀ, ਉਹਨੂੰ ਮਤਲਬ ਥੋੜੀ ਫਾਸਟ ਸਪੀਡ ਕਰਕੇ ਚਲਾਉਣੇ ਪੈਂਦੇ ਸੀਗੇ। ਉਹਦੇ ਅਕੋਰਡਿੰਗ ਜਿਹੜੀ ਇਹਦੇ ਵਿੱਚ ਸਪੀਡ ਦੇ ਇਹਦੇ ਦਿੱਤੇ ਹੁੰਦੇ ਸੀ ਚੱਕਰ ਆ 16, 78, 45, 33। ਇਹਦਾ ਵੈਸੇ ਆਪਾਂ ਨੂੰ ਕੋਈ ਬਾਹਲਾ ਹਿਸਾਬ ਹੈ ਨਹੀਂਗਾ ਜਿਹੜੇ 16, 78, 33, 45 ਲਿਖਿਆ ਦਾ ਕੀ ਆ, ਪਰ ਇਹਦੀ ਸਪੀਡ ਆ ਜਿਹੜੀ 78 ਦੇ ਉੱਤੇ ਬਹੁਤ ਜ਼ਿਆਦਾ ਫਾਸਟ ਚੱਲਦੀ ਸੀਗੀ। ਤੇ ਇੱਥੇ ਜਿਹੜੀ ਆਪਾਂ ਜਿਹੜੀ ਹੁਣ ਸਪੀਡ ਚਲਾ ਰੱਖੀ ਆ 45 ਦੇ ਉੱਪਰ ਆ, ਇਹ ਨਾਰਮਲ ਸਪੀਡ ਆ, ਨਾ ਬਾਹਲੀ ਫਾਸਟ ਆ ਨਾ ਸਲੋ ਆ। ਤੇ ਜੇ 16 ਦੇ ਉੱਪਰ ਕਰ ਲਾਂਗੇ ਤਾਂ ਇਹ ਬਿਲਕੁਲ ਸਲੋ ਹੋ ਜਾਂਦੀ ਸੀ। ਤੇ 33 ਦੇ ਉੱਪਰ ਸੀ ਜਿਹੜੀ 78 ਤੇ 45 ਦੇ ਬਿਟਵੀਨ ਜੇ ਚੱਲਦੀ ਹੁੰਦੀ ਸੀ ਇਹਦੀ ਸਪੀਡ। ਬਹੁਤ ਵਧੀਆ ਮਸ਼ੀਨ ਆ, ਬਹੁਤ ਵਧੀਆ ਕਲੀਅਰ ਰਿਕਾਰਡ ਚੱਲਦੇ ਨੇ ਇਹ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਮਸ਼ੀਨ। ਬਾਕੀ ਆਪਣੇ ਟੈਚੀ ਦੇ ਵਿੱਚੋਂ ਤੁਹਾਨੂੰ ਗਾਣੇ ਚੱਲਦੇ ਸੀ ਦਿਖਾ ਚੁੱਕੇ ਆਂਗੇ। ਸੋ ਦੋਸਤੋ, ਮਿਲਦੇ ਆਪਾਂ ਨੈਕਸਟ ਬਲੌਗ ਦੇ ਨਾਲ। ਬਣੇ ਰਹੋ ਆਪਣੇ ਚੈਨਲ ਦੇ ਉੱਤੇ। ਜਲਦੀ ਨਾਲ ਸਾਰੇ ਜਾਣੇ ਆਪਣੇ YouTube channel Villagers MP4 ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਔਨ, ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਨੇ ਜਿਹੜੇ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਧੰਨਵਾਦ ਜੀ।